ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ ਔਰ ਇੱਕ ਵਿਅਕਤੀ ਦਾ ਸ਼ਰੇਆਮ ਸੜਕ ਦੇ ਉੱਤੇ ਕਤਲ ਕਰ ਦਿੱਤਾ ਗਿਆ, ਤਲਵਾਰਾਂ ਦੇ ਨਾਲ ਵੱਢ ਦਿੱਤਾ ਬੰਦਾ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਉਸ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ ਜੋ ਇੱਕ ਰਾਹਗੀਰ ਦੇ ਵੱਲੋਂ ਬਣਾਈ ਗਈ ਹੈ ਔਰ ਤਸਵੀਰ ਤੁਹਾਨੂੰ ਅ, ਦਿਖਾਵਾਂਗੇ। ਨਾਲ ਹੀ ਨਾਲ ਅ, ਦੱਸ ਦਿੰਦੇ ਕਿ ਇਹ ਸਾਬਕਾ ਐਮਪੀ ਦਾ ਪੀਏ ਸੀ ਕੁਲਦੀਪ ਸਿੰਘ, ਜਿਸ ਦਾ ਮਰਡਰ ਕੀਤਾ ਗਿਆ ਹੈ। ਬੇਰਹਿਮੀ ਦੇ ਨਾਲ ਸੜਕ ਦੇ ਉੱਤੇ ਤਲਵਾਰਾਂ ਦੇ ਨਾਲ ਵੱਢ ਦਿੱਤਾ ਗਿਆ ਔਰ ਇੱਕ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਮੋਬਾਈਲ ਦੇ ਵਿੱਚ ਇਹ ਸ਼ੂਟ ਕੀਤੀ ਗਈ ਹੈ ਵੀਡੀਓ, ਜਿਸ ਦੇ ਵਿੱਚ ਇੱਕ ਰਾਹਗੀਰ ਮਹਿਲਾ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ। ਜਦੋਂ ਅ, ਇਹਨਾਂ ਵਿਅਕਤੀਆਂ ਦੇ ਵੱਲੋਂ ਕਾਰ ਦੇ ਵਿੱਚ ਕੁਲਦੀਪ ਸਿੰਘ ਨੂੰ ਘੇਰਿਆ ਜਾਂਦਾ ਹੈ, ਫਿਰ ਉਸ ਨੂੰ ਬਾਹਰ ਕੱਢ ਕੇ ਤਲਵਾਰਾਂ ਮਾਰ-ਮਾਰ ਕੇ ਸੜਕ ਦੇ ਉੱਤੇ ਸਿੱਟ ਕੇ ਤਲਵਾਰਾਂ ਮਾਰੀਆਂ ਜਾਂਦੀਆਂ ਨੇ ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਕੁਲਦੀਪ ਸਿੰਘ ਦੱਸਦੇ ਕਿ ਸਾਬਕਾ ਐਮਪੀ ਦਾ ਪੀਏ ਸੀ ਔਰ ਆਪਣੇ ਫਾਰਮ ਹਾਊਸ ਤੋਂ ਰਾਤ ਨੂੰ ਜਦੋਂ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ ਇੱਕ ਸਵਿਫਟ ਕਾਰ ਪਿੱਛਾ ਕਰਦੀ ਹੈ ਔਰ ਹਾਈਵੇ ਤੇ ਜਾ ਕੇ ਇਹਨਾਂ ਨੂੰ ਰੋਕ ਲੈਂਦੀ ਹੈ ਔਰ ਹਾਈਵੇ ਤੇ ਇਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦੀ ਹੈ। ਪੂਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬੜੀ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਹੈ ਔਰ ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਕਿ ਕਿਸ ਤਰੀਕੇ ਦੇ ਨਾਲ ਜਾਨਵਰਾਂ ਵਾਂਗ ਵੱਢਿਆ ਗਿਆ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਤਾਬੜਤੋੜ ਵਾਰ ਕੀਤੇ ਗਏ ਨੇ। ਤਲਵਾਰ ਦੇ ਹੱਥ ਦੇ ਵਿੱਚ ਤਲਵਾਰ ਸੀ ਔਰ ਲਗਾਤਾਰ ਕੁਲਦੀਪ ਸਿੰਘ ਦੇ ਉੱਤੇ ਵਾਰ ਉੱਤੇ ਵਾਰ ਕੀਤੇ ਜਾਂਦੇ ਨੇ ਔਰ ਜਦੋਂ ਧਰਾਸ਼ਾਹੀ ਹੋ ਕੇ ਹੇਠਾਂ ਵੀ ਡਿੱਗ ਜਾਂਦਾ ਹੈ ਤਾਂ ਵੀ ਉਸ ਦੀ ਗਰਦਨ ਦੇ ਉੱਤੇ, ਉਸ ਦੇ ਸਿਰ ਦੇ ਉੱਤੇ ਜ਼ੋਰਦਾਰ ਤਲਵਾਰਾਂ ਮਾਰੀਆਂ ਜਾਂਦੀਆਂ ਨੇ ਕਿ ਕੋਈ ਗੁੰਜਾਇਸ਼ ਨਾ ਰਹਿ ਜਾਵੇ ਕਿ ਉਹ ਬਾਕੀ ਜਿੰਦਾ ਬਚ ਜਾਵੇ। ਤਾਂ ਜਦੋਂ ਇਹ ਅ, ਰਾਹਗੀਰਾਂ ਦੇ ਵੱਲੋਂ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਮੌਕੇ ਦੇ ਉੱਤੇ ਪੁਲਿਸ ਪਹੁੰਚਦੀ ਹੈ, ਤਾਂ ਉਦੋਂ ਤੱਕ ਇਹ ਮੁਲਜ਼ਮ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਚੁੱਕੇ ਸੀ ਔਰ ਉਦੋਂ ਤੱਕ ਕੁਲਦੀਪ ਸਿੰਘ ਦੇ ਸਾਹ ਮੁੱਕ ਚੁੱਕੇ ਸੀ। ਰਾਹ ਦੇ ਉੱਤੇ ਬਿਖਰਿਆ ਖੂਨ ਗਵਾਹੀ ਭਰਦਾ ਹੈ ਕਿ ਕਿੰਨੀ ਬੇਰਹਿਮੀ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਔਰ ਲੁਧਿਆਣਾ ਦੀ ਇਹ ਘਟਨਾ, ਲੁਧਿਆਣਾ ਦੇ ਦੁੱਗਰੀ ਇਲਾਕੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਹਾਈਵੇ ਦੇ ਉੱਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫੋਕਸਵੈਗਨ ਕਾਰ ਦੇ ਵਿੱਚ ਕੁਲਦੀਪ ਸਿੰਘ ਆਪਣੇ ਫਾਰਮ ਹਾਊਸ ਤੋਂ ਘਰ ਵਾਪਸ ਜਾ ਰਿਹਾ ਸੀ ਔਰ ਉੱਥੇ ਕੁਝ ਬੰਦਿਆਂ ਦੇ ਵੱਲੋਂ ਸਵਿਫਟ ਕਾਰ ਦੇ ਵਿੱਚ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਔਰ ਹਾਈਵੇ ਤੇ ਜਾ ਕੇ ਇਹਨਾਂ ਨੂੰ ਘੇਰ ਲਿਆ ਜਾਂਦਾ ਹੈ ਔਰ ਉੱਥੇ ਉਹਨਾਂ ਨੂੰ ਪਹਿਲਾਂ ਕਾਰ ਚੋਂ ਬਾਹਰ ਕੱਢ ਕੇ ਕੁੱਟਮਾਰ ਕੀਤੀ ਜਾਂਦੀ ਹੈ। ਕੁਲਦੀਪ ਸਿੰਘ ਅ, ਇੱਥੇ ਮਦਦ ਦੀ ਗੁਹਾਰ ਲਗਾਉਂਦਾ ਹੈ ਪਰ ਕੋਈ ਵੀ ਫਰਿਆਦ ਉਹਨਾਂ ਦੀ ਸੁਣੀ ਨਹੀਂ ਜਾਂਦੀ ਔਰ ਅ, ਬਿਲਕੁਲ ਜਦੋਂ ਅ, ਧਰਾਸ਼ਾਹੀ ਹੋ ਜਾਂਦਾ ਹੈ ਔਰ ਅ, ਤਲਵਾਰਾਂ ਦੇ ਨਾਲ ਹਮਲਾ ਕਰ ਕਰਕੇ, ਤਲਵਾਰਾਂ ਮਾਰ-ਮਾਰ ਕੇ ਵੱਢ ਕੇ ਉੱਥੋਂ ਹੀ ਮਾਰ ਮੁਕਾਉਂਦੇ ਨੇ, ਤਾਂ ਲੋਕ ਵੀ ਚੀਕਾਂ ਮਾਰਦੇ ਰਹਿੰਦੇ ਨੇ ਪਰ ਕੋਈ ਮਦਦ ਲਈ ਅੱਗੇ ਨਹੀਂ ਆਉਂਦਾ। ਹਾਲਾਂਕਿ ਵੀਡੀਓ ਜ਼ਰੂਰ ਇਹ ਕਿਸੇ ਮਹਿਲਾ ਦੇ ਵੱਲੋਂ ਬਣਾਈ ਗਈ ਹੈ, ਕਾਰ ਦੇ ਵਿੱਚ ਉਹ ਬੈਠੀ ਸੀ ਔਰ ਉਸ ਦੇ ਵੱਲੋਂ ਵੀਡੀਓ ਬਣਾਈ ਗਈ ਹੈ, ਜੋ ਹੁਣ ਸਬੂਤ ਦੇ ਤੌਰ ਤੇ ਕੰਮ ਆਵੇਗੀ ਕਿ ਆਖਿਰ ਕਿਹਨਾਂ ਲੋਕਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਤਿੰਨ ਤੋਂ ਚਾਰ ਲੋਕ ਸੀ ਜੋ ਹਮਲਾ ਕਰਦੇ ਹੋਏ ਨਜ਼ਰ ਆਉਂਦੇ ਨੇ ਔਰ ਵੀਡੀਓ ਦੇ ਵਿੱਚ ਇੱਕ ਫਾਇਰਿੰਗ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ, ਜਿਸ ਤੋਂ ਲੱਗਦਾ ਹੈ ਕਿ ਇੱਥੇ ਫਾਇਰਿੰਗ ਵੀ ਹੋਈ ਹੈ। ਤਲਵਾਰਾਂ ਦੇ ਨਾਲ ਵੱਢਿਆ ਗਿਆ ਹੈ ਪਰ ਦੂਸਰੇ ਪਾਸੇ ਫਾਇਰਿੰਗ ਵੀ ਕੀਤੀ ਗਈ ਹੈ। ਤਾਂ ਕੁਲਦੀਪ ਸਿੰਘ ਪ੍ਰਾਪਰਟੀ ਦਾ ਕਾਰੋਬਾਰ ਕਰਦਾ ਸੀ, ਪਿੰਡ ਮੁੰਡੀਆਂ ਦਾ ਰਹਿਣ ਵਾਲਾ ਸੀ ਔਰ ਕੁਝ ਸਮਾਂ ਵਿਦੇਸ਼ ਦੇ ਵਿੱਚ ਵੀ ਲਗਾ ਕੇ ਆਇਆ ਸੀ, ਪਰ ਵਾਪਸ ਲੁਧਿਆਣਾ ਦੇ ਵਿੱਚ ਆ ਕੇ ਰਹਿਣ ਲੱਗ ਪਿਆ ਸੀ, ਕਿਉਂਕਿ ਉਸ ਨੂੰ ਆਪਣੇ ਇਲਾਕੇ ਦੇ ਨਾਲ, ਜੱਦੀ ਇਲਾਕੇ ਦੇ ਨਾਲ ਪਿਆਰ ਸੀ, ਤਾਂ ਉੱਥੇ ਆ ਕੇ ਰਹਿਣਾ ਚਾਹੁੰਦਾ ਸੀ। ਹਾਲਾਂਕਿ ਜ਼ਮੀਨੀ ਵਿਵਾਦ ਵੀ ਉਹਨਾਂ ਦੇ ਨਾਲ ਕਈ ਜੁੜਦੇ ਰਹੇ ਨੇ, ਜ਼ਮੀਨ ਨੂੰ ਲੈ ਕੇ ਕਈ ਵਿਵਾਦ ਵੀ ਸੀ, ਜਿਸ ਕਰਕੇ ਪਰਿਵਾਰਕ ਮੈਂਬਰ ਵੀ ਕਈ ਜਾਂ ਰਿਸ਼ਤੇਦਾਰ ਵੀ ਉਹਨਾਂ ਦੇ ਨਾਲ ਝਗੜੇ ਦੇ ਵਿੱਚ ਸੀ ਜਾਂ ਰੰਜਿਸ਼ ਉਹਨਾਂ ਦੀ ਸੀ। ਤਾਂ ਇਸ ਕਰਕੇ ਫਿਲਹਾਲ ਪੁਲਿਸ ਦੇ ਵੱਲੋਂ ਇਹ ਪੁਸ਼ਟੀ ਨਹੀਂ ਕੀਤੀ ਗਈ ਕਿ ਕਿਹਨਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ, ਜ਼ਮੀਨੀ ਝਗੜੇ ਕਰਕੇ ਇਹ ਹਮਲਾ ਕੀਤਾ ਗਿਆ ਜਾਂ ਫਿਰ ਕਾਰਨ ਕੋਈ ਹੋਰ ਰਹੇ। ਪਰ ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਲਦੀਪ ਸਿੰਘ ਦੇ ਕਤਲ ਦੀਆਂ, ਔਰ ਜੋ ਕਿ ਸਾਬਕਾ ਐਮਪੀ ਜਗਦੇਵ ਸਿੰਘ ਤਲਵੰਡੀ ਦਾ ਪੀਏ ਆ, ਪੀਏ ਰਹਿ ਚੁੱਕਿਆ ਆ ਪਹਿਲਾਂ ਉਹ, ਔਰ ਬਾਅਦ ਦੇ ਵਿੱਚ ਵਿਦੇਸ਼ ਚਲਾ ਗਿਆ ਸੀ, ਫਿਰ ਵਾਪਸ ਆ ਕੇ ਆਪਣੇ ਫਾਰਮ ਹਾਊਸ ਦੇ ਵਿੱਚ ਕੰਮ ਕਰਨ ਲੱਗ ਪਿਆ ਸੀ ਔਰ ਇੱਥੇ ਆਪਣੇ ਲੁਧਿਆਣਾ ਦੇ ਵਿੱਚ ਰਹਿੰਦਾ ਸੀ। ਪਰ ਜਦੋਂ ਕੱਲ ਲੁਧਿਆਣਾ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ ਇਸ ਤਰੀਕੇ ਦੇ ਨਾਲ ਪਿੱਛਾ ਕਰਕੇ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਤਲਵਾਰਾਂ ਦੇ ਨਾਲ ਤਾਬੜਤੋੜ ਵਾਰ ਕੀਤੇ ਜਾਂਦੇ ਨੇ। ਫਿਲਹਾਲ ਪਰਿਵਾਰ ਨੇ ਗੱਲਬਾਤ ਕਰਨ ਤੋਂ ਬਾਅਦ ਹਜੇ ਮਨਾ ਕਰ ਦਿੱਤਾ, ਇਨਕਾਰ ਕਰ ਦਿੱਤਾ ਹੈ, ਪਰ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਇਸ ਹਮਲੇ ਦੇ ਪਿੱਛੇ ਹੋ ਸਕਦਾ ਹੈ। ਪੈਂਹਠ ਸਾਲ ਦੀ ਉਮਰ ਸੀ ਕੁਲਦੀਪ ਸਿੰਘ ਦੀ ਔਰ ਫਾਰਮ ਹਾਊਸ ਦੇ ਨੇੜੇ ਹੀ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਆਪਣੇ ਫਾਰਮ ਹਾਊਸ ਤੋਂ ਜਦੋਂ ਵਾਪਸ ਆ ਰਿਹਾ ਸੀ ਤਾਂ ਉਦੋਂ ਤਲਵਾਰਾਂ ਦੇ ਨਾਲ ਇਹ ਹਮਲਾ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਵੱਖ-ਵੱਖ ਐਂਗਲਾਂ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਵਾਰਦਾਤ ਦੇ ਅਸਲੀ ਕਾਰਨਾਂ ਦਾ ਪਤਾ ਲੱਗ ਸਕਦਾ ਹੈ, ਕਿਉਂਕਿ ਪਰਿਵਾਰ ਦੱਸ ਸਕਦਾ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਕਿਹਨਾਂ ਲੋਕਾਂ ਦੇ ਨਾਲ ਰੰਜਿਸ਼ ਸੀ ਜਾਂ ਫਿਰ ਕਿਹਨਾਂ ਲੋਕਾਂ ਦੇ ਨਾਲ ਲੱਗਦੀ ਚੁੱਕਦੀ ਸੀ। ਤਾਂ ਪਰਿਵਾਰ ਕਿਸੇ ਤੇ ਸ਼ੱਕ ਜਤਾਏਗਾ ਤਾਂ ਉਸ ਤੋਂ ਬਾਅਦ ਹੀ ਇਸ ਪੂਰੀ ਘਟਨਾ ਦਾ ਪਤਾ ਲੱਗ ਸਕੇਗਾ। ਫਿਲਹਾਲ ਤੁਹਾਨੂੰ ਮੌਕੇ ਦੇ ਉੱਤੇ ਮੌਜੂਦ ਜੋ ਅਧਿਕਾਰੀ ਨੇ ਉਹਨਾਂ ਦੀ ਬਾਈਟ ਵੀ ਸੁਣਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਔਰ ਪਰਿਵਾਰਕ।